I yep. മേഡം <Sýstasy> <Sýstasy> ਜੀ ਉਮੀਦ ਜੀ ਫੋਟੋ ਜੀ ਭਾਈ ਸਾਹਿਬ ਹਰਦੀਪ ਆ ਗਿਆ ਆ ਵੇਖੋ ਬਲਬਾਂਕੇ ਜੈ ਬਿਹਾਰੀ ਲਾਡਲੇ ਕੀ ਹੈ ਜਨ ਜੋੜੀ ਸਰਕਾਰ ਜੀ ਜੈ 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 ਦਾ ਜੈ ਨਹੀਂ ਖੜ ਜੋ ਜੀ ਸਾਹਮਣੇ ਦੇਖੋ ਇਧਰ ਕੈਮਰੇ ਕਿੰਨੀ ਦੇਖ ਹਰਦੀਪ ਜੀ ਨੂੰ ਅੱਗੇ ਕਰ ਲੋ ਹਰਦੀਪ ਅਮਰ ਹੁਣ ਠੀਕ ਆ ਆ ਸਾਹਮਣੇ ਜੀ ਰੁਪਕਰਨ ਸਿੰਘਾ ਗੁੱਡ ਟੀ ਸਾਡਾ ਕਾਰਜ ਖੋਸ਼ਾਲਾ ਵੱਲੋਂ ਕੀਤਾ ਜਾ ਰਿਹਾ 1 ਕਰੋੜ ਦੀ ਲਾਗਤ ਨਾਲ ਛੱਡ ਹੈ ਜਿਹੜਾ ਤਿਆਰ ਹੋਣ ਜਾ ਰਿਹਾ ਹੈ ਕੀ ਕਹਿਣਾ ਚਾਹਣੇ ਇਸ ਮੌਕੇ ਪਹੁੰਚੋ ਸਭ ਤੋਂ ਪਹਿਲਾਂ ਨਾਬਾ ਦੇ ਜੰਪਾਲ ਨੂੰ ਬਰੂਦ ਮਿੱਤਲ ਸਾਹਿਬ ਜਿਹੜੇ ਕਿ ਨਿੱਕ ਬੇਕਰ پوری ਦੁਨੀਆ ਦੇ ਵਿੱਚ ਸਾਰੇ ਗਾਣਦਿਆਂ ਨਿੱਕ ਬੇਕਰ ਦੇ ਮਾਲਕ ਨੇ ਔਰ ਬਹੁਤ ਸੰਘਰਸ਼ ਦੀ ਜ਼ਿੰਦਗੀ ਦੇ ਵਿੱਚ ਉੱਠ ਕੇ ਅੱਜ ਬਹੁਤ ਵੱਡਾ ਬਿਜ਼ਨਸ ਜਿਹੜਾ ਨੇ ਸਟੈਬਲਿਸ਼ ਕੀਤਾ ਮੈਂ ਰਸਤੇ ਜਮਨ ਦੇ ਗੱਲ ਕਰ ਰਿਹਾ ਸੀਗਾ ਜਿਹਦੀ 300 ਕਰੋੜ ਤੋਂ ਉੱਪਰ ਦੀ ਟਰਨਓਵਰ ਜਿਹੜੀ ਇਸ ਵਕਤ ਨਿੱਕ ਬੇਕਰ ਦੀ ਹੈ ਤੇ ਇਹਨਾਂ ਦੇ ਮਦਰ ਸ਼ਰਲਾ ਦੇਵੀ ਜੀ ਉਹਨਾਂ ਨੂੰ ਯਾਦ ਕਰਦੇ ਹੋਏ ਇਹਨਾਂ ਨਵੇਂ ਨਾਭਾ ਗਊਸ਼ਾਲਾ ਦੇ ਵਿੱਚ ਸਾਡੇ ਪ੍ਰਾ ਅਮਨ ਗੁਪਤਾ ਜਿਹੜੇ ਪ੍ਰਧਾਨ ਨੇ ਗਊਸ਼ਾਲਾ ਦੇ ਉਹਨਾਂ ਦੀ ਮਿਹਨਤ ਔਰ ਸਾਰੀ ਕਮੇਟੀ ਦੀ ਸ਼ਰਤਾ ਜਿਹੜੀ ਹੈ ਇਹਦੇ ਵਿੱਚ ਨਜ਼ਰ ਆ ਰਹੀ ਹੈ 70 बाई ਜਿਹੜਾ ਜੀ 100 ਸਮਥਿੰਗ 70 बाई 140 140 70 बाई 140 ਦਾ ਸ਼ੈੱਡ ਜਿਹੜਾ ਹੈ ਜਿਉਂਕਿ ਇੱਥੇ ਗਊ ਜਿਹੜੀ ਹੈ ਜੀ ਇੱਥੇ ਰੱਖੀ ਜਾਂਦੀ ਹੈ ਉਹਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਤੇ ਉਹ ਸ਼ੈੱਡ ਦਾ ਜੀ ਨੀ ਪੱਥਰ ਜਿਹੜਾ ਜੀ ਬਾਊਜੀ ਦੇ ਬਿਰੋਧ ਮਿੱਤਲ ਸਾਹਿਬਰਾ ਦੇ ਕਰ ਕਮਲਾਂ ਦੇ ਨਾਲ ਰੱਖਿਆ ਗਿਆ ਸੀ ਸਾਰੇ ਨਾਲ ਸ਼ਾਮਲ ਹੋਏ ਆ ਔਰ ਇਹਨਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ 10% ਦਾ ਯੋਗਦਾਨ ਇਥੇ ਪਾਉਣ ਦਾ ਜਿਹੜਾ ਹੈ ਜੀ ਅਨਾਉਂਸਮੈਂਟ ਕੀਤੀ ਹੈ ਤੇ ਨਾਭਾ ਇਹਨਾਂ ਦਾ ਆਪਣਾ ਸ਼ਹਿਰ ਹੈ ਕਿਉਂਕਿ ਜੰਪਾਲ ਨੇ ਨਾਭਾ ਦੇ ਕਰਨਾਭਾ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਹੋਣ ਵਾਲੇ ਆ ਮਮਤੋ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਕੋਈ ਨਾ ਕੋਈ ਚੌਕ ਜਿਹੜਾ ਆਪਣੀ ਮਾਤਾ ਦੇ ਨਾਂ ਤੇ ਬੇਸ਼ੱਕ ਆਪਾਂ ਉਹ ਡਿਸਾਈਡ ਕਰ ਲਾਂਗੇ ਬਹਿ ਕੇ ਉਹਦੇ ਤੇ ਵੀ ਕਿਰਪਾ ਕਰਿਓ ਕਿਉਂਕਿ ਬਹੁਤ ਵੱਡਾ ਬਿਜ਼ਨਸ ਨਿੱਕ-ਬੇਕਰ ਜਿਹੜਾ ਅੱਜ ਦੁਨੀਆ ਦਾ ਬਹੁਤ ਵੱਡਾ ਸਟੈਬਲਿਸ਼ ਜਿਹੜਾ ਬਿਜ਼ਨਸ ਬਣ ਗਿਆ ਤੇ ਅੱਜ ਨਾਬਾ ਦੇ ਵਿੱਚ ਆਏ ਨੇ ਉੱਥੋਂ ਦੇ ਜੰਪਾਲ ਨੇ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਹ ਬਹੁਤ ਵੱਡੀ ਸੇਵਾ ਜਿਹੜੀਆਂ ਦੇ ਹਿੱਸੇ ਚ ਆਈ ਹੈ। ਇਹਨਾਂ ਦਾ ਦਿਲ ਦੇ ਗਹਿਰਾਂ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਉਹਨਾਂ ਦੇ ਵਿੱਚ। ਸਾਡੇ ਮਾਤਾ-ਸ਼ੱਲਾ, ਦੇਵੀ ਜੀਨਾਂ ਦੇ ਮਾਤਾ ਜੀ, ਸਾਡੇ ਮਾਤਾ ਜੀ। ਉਹਨਾਂ ਦੀ ਰੂਹ ਨੂੰ ਸਕੂਨ ਬਲਿਆ ਹੋਊਗਾ ਕਿ ਅੱਜ ਮੇਰੇ ਪੁੱਤ ਨੇ ਮੇਰਾ ਨਾਂ ਰੌਸ਼ਨ ਕਰਤਾ ਜਨਾਬਾ ਦੇ ਵਿੱਚ ਕਿਉਂਕਿ ਨਾਬਾ ਦੇ ਵਿੱਚੋਂ ਸੀਗੇ। ਇਹਨਾਂ ਦਾ ਜਨਮ ਵੀ ਨਾਬਾ ਦੇ ਵਿੱਚ ਹੀ ਹੈ ਜਨਾਬਾ ਲਈ ਅੱਜ ਬਹੁਤ ਮੋਬਾਰਕ ਦਿਨ ਹੈ। ਇਕ ਐਮਐਲਏ ਸਾਹਿਬ ਗਊਸ਼ਾਲਾ ਮੰਗ ਕਰ ਰਹੀ ਆ ਵੀ ਪਹਿਲਾਂ ਪਰ ਮੰਥ ਨਗਰ ਕਾਉਂਸਲ ਵੱਲੋਂ ਇਹਨਾਂ ਨੂੰ ਕੁਝ ਮਾਇਆ ਜਿਹੜੀ ਦਿੱਤੀ ਜਾਂਦੀ ਸੀ ਹਾਂ ਬਿਲਕੁਲ ਜੀ ਪਹਿਲਾਂ ਗਊਸ਼ਾਲਾ ਵੱਲੋਂ ਇਹਨਾਂ ਨੂੰ ਹਰੇਕ ਮਹੀਨੇ ਮਾਇਆ ਜਿਹੜੀ ਦਿੱਤੀ ਜਾਂਦੀ ਸੀ 38 ਰੁਪਏ ਪਰ ਗਊ ਜਿਹੜਾ ਮੈਂ ਰਿਕਾਰਡ ਕਢਾਇਆ ਉਹ ਉਹ ਮਿਲਦਾ ਜੀ ਪਰ ਉਹਦੇ ਵਿੱਚ ਸਾਡੇ ਕੁਝ ਗਿਲੇ ਸ਼ਿਕਵੇ ਸੀ ਬੇਸ਼ੱਕ ਕਮਨ ਜੀ ਸਾਡੇ ਭਰਾ ਨੇ ਜਿਵੇਂ ਗਊਸ਼ਾਲਾ ਦੇ ਵਿੱਚ ਰੱਖ ਰਖਾਉ ਗਊਆਂ ਦਾ ਆਵਾਰਾ ਜਿਹੜੇ ਪਸ਼ੂ ਬਾਹਰ ਤੋਂ ਨੇ ਫਿਰਦੇ ਉਹਨਾਂ ਦੀ ਰੱਖ ਰਖਾਉ ਦਾ ਤੇ ਅੱਜ ਸਵੇਰੇ ਅ ਅਸੀਂ ਸਾਡੀ ਮੁਲਾਕਾਤ ਵੀ ਹੋਈ ਸੀ ਜੀ ਕੱਲ ਵੀ ਅਸੀਂ ਮਿਲੇ ਸੀਗੇ ਤੇ ਵਿਚਾਰ ਚਰਚਾ ਹੋਈ ਹੈ ਅਸੀਂ ਬਹਿ ਕੇ ਇੱਥੇ ਉਹਦੇ ਤੇ ਸਰਬ ਤੇ ਵਿਚਾਰ ਚਰਚਾ ਕਰਕੇ ਔਰ ਜਿਹੜੀ ਹੈ ਜ਼ਿੰਮੇਵਾਰੀ ਪ੍ਰਾਪਰ ਜਿਹੜੀ ਇਹਨਾਂ ਦੀ ਬਣਦੀ ਆ ਉਹ ਇਹ ਨਿਭਾਉਣਗੇ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਆ ਸਰਕਾਰ ਵੱਲੋਂ ਕਿਉਂਕਿ ਜਿਹੜਾ ਗਊਸ਼ਾਲਾ ਦਾ ਪੈਸਾ ਜਿਹੜਾ ਆਉਂਦਾ ਉਹ ਪ੍ਰਾਪਰ ਤਰੀਕੇ ਨਾਲ ਨਾਪੇ ਗਊਸ਼ਾਲਾ ਤੇ ਲੱਗੇ ਉਹਦੇ ਲਈ ਮੈਂ ਕਮਿਟਿਡ ਆ ਜੀ ਔਰ ਮੇਰੇ ਨਾਲ ਨਾ ਵਾਦਾ ਹੈ ਕਿ ਇੱਕ ਇੱਕ ਪੈਸਾ ਜਿਹੜਾ ਵੀ ਗਊਸ਼ਾਲਾ ਵਾਸਤੇ ਆਇਆ ਜੀ ਸਾਡੇ ਖਾਤੇ ਚ ਪਿਆ ਨਗਰ ਕਾਉਂਸਲ ਦੇ ਇੱਕ ਇੱਕ ਪੈਸਾ ਨਾਲ ਉਹ ਦਵਾਂਗੇ ਔਰ ਮੈਂ ਉਮੀਦ ਕਰਦਾ ਕਿ ਨਾਪਾ ਦੇ ਵਿੱਚ ਕੋਈ ਵੀ ਵਾਰਾ ਪਸ਼ੂ ਜਿਹੜਾ ਕਿਤੇ ਵੀ ਨਜ਼ਰ ਨਹੀਂ ਆਏਗਾ ਔਰ ਨਾਪਾ ਦੀ ਗਊਸ਼ਾਲਾ ਕੱਲੀ ਨਾ ਪਾਣੀ ਪੂਰੇ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚ ਜਿਹੜੀ ਉਹ ਨਾਨ ਰੋਸ਼ਨ ਕਰੂਗੀ ਜੀ ਕਿ ਵਾਕਈ ਰੱਖਰਤ ਬਹੁਤ ਚੰਗਾ ਹੁੰਦਾ ਵੈਸੇ ਜੀ ਅਮਨ ਜੀ ਜਿਹੜੇ ਨੇ ਬਹੁਤ ਭਗਤ ਨੇ ਜੀ ਰੱਬ ਦੇ ਰੱਬ ਦੇ ਬੜੇ ਪੁਜਾਰੀ ਨੇ ਬਹੁਤ ਸੇਵਾ ਕਰਦੇ ਆ ਬੜੀ ਮਨ ਦੇ ਵਿੱਚ ਸ਼ੁੱਧਤਾ ਹੈ ਨਾ ਦੇ ਕਿਉਂਕਿ ਜੇ ਤੁਹਾਡੇ ਅੰਦਰ ਮਨ ਸ਼ੁੱਧਾ ਨਾ ਤੁਸੀਂ ਅਧਿਆਤਮਿਕ ਹੁੰਦਾ ਸਾਰੇ ਕੰਮ ਚੰਗੇ ਹੁੰਦੇ ਆ ਜੀ ਬਹੁਤ ਅੱਛਾ ਕੰਮ ਕਰ ਕਰ ਰਹੀ ਹੈ ਔਰ ਮੈਂ ਉਮੀਦ ਕਰਨਾ ਕਿ ਅਮਨ ਜੀ ਸਾਡਾ ਨਾ ਵਾਦਾ ਕਰਕੇ ਤੋੜ ਨਿਭਾਉਣਗੇ ਔਰ ਅਸੀਂ ਜਿਹੜਾ ਸਾਡਾ ਕਮਿਟਮੈਂਟ ਹੈ ਜੀ ਉਹ ਬਿਲਕੁਲ ਪੂਰੀ ਨਿਭਾਵਾਂਗੇ ਬਹੁਤ ਜਲਦੀ ਅਸੀਂ ਮੀਟਿੰਗ ਕਰਕੇ ਇਹਨਾਂ ਨੂੰ ਜਿਹੜਾ ਚੈੱਕ ਜਿਹੜਾ ਸਪੋਰਟ ਕਰਨਾ ਹੈ। ਥੈਂਕ ਯੂ। ਨਾਵਾ ਦੀ ਕੌਸ਼ਲਾਲਾ ਤੇ ਪਹੁੰਚੋ ਉਸ ਨੂੰ ਦੇਖੀਓ ਕਿ ਮਾਪਰਾ ਜਿਹੜਾ ਚੋਕਦਾ ਕਿੰਨੀ ਪੱਤਰੀ ਰੱਖਿਆ ਗਿਆ ਤੁਹਾਡੇ ਵੱਲ। ਮੇਰਾ ਇਹ ਜਨਮ ਵਿਹਾਨ ਹੈ ਮੇਰੇ ਇਹ ਸਭ ਤੋਂ ਪੂਜਿੰਦ ਕਰਦੀ ਨਾਵਾ ਹੈ। ਮੇਰੇ ਬੜੀ ਦੇਰ ਤੋਂ ਕਾਂਸੀ ਉਹ ਕੇ ਨਾਬਲ ਮੈਂ ਜਾ ਕੇ ਕੁਛ ਨਾ ਕੁਛ ਆਪਣੇ ਸੇਵੂ ਕਰਾਂ ਅੱਜ ਮੈਨੂੰ ਮੌਕਾ ਮਿਲਿਆ ਹੈ ਤੇ ਮੈਂ ਸ਼ੁਰੂ ਵੀ ਆ ਰਿਹਾ ਹਾਂ ਇਸ ਸੁਸਾਇਟੀ ਦਾ ਮੱਦੀ ਦਾ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਹੈ ਕਿ ਮੈਂ ਆਪਣੇ ਜਨਮ ਸਥਾਨ ਚ ਆ ਕੇ ਕੁਛ ਅੱਛਾ ਕਰ ਸਕਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕੋਈ ਤਾਕਤ ਨਹੀਂ ਹੈ ਕੋਈ ਮੈਂ ਕੋਈ ਬੜਾ ਜਿਆਦਾ ਦਾਨ ਕਰ ਸਕਾਂ ਲੇਕਿਨ ਜਿਹੜੀ ਮੇਰੀ ਕਪੈਸਿਟੀ ਉਸ ਵਿੱਚ ਸਾਧਨਲ ਮੈਂ ਅੱਜ ਇਹਨੂੰ ਫੁੱਲ ਪੇਟ ਕਰਾਂਗਾ ਆਪਣੀ ਮਾਂ ਦੇ ਯਾਦਗਾਰ ਚ ਮੇਰਾ ਪੂਰਾ ਪਰਿਵਾਰ ਮੇਰਾ ਪੂਰਾ ਮੇਰਾ ਬਹੁਤ ਦੇਰ ਤੋਂ ਮੇਰੀ ਤਮੰਨਾ ਸੀ ਕਿ ਮੇਰਾ ਜਨਮ ਸਥਾਨ ਨਾ ਬਏ ਮੈਂ ਇੱਥੇ ਪੈਦਾ ਹੋਇਆ ਇੱਥੇ ਕੁਝ ਨੁਕੀਤਾਂ ਕੀਤੀ ਜਾਵੇ ਮੈਂ ਇਸ ਕਮੇਟੀ ਦਾ ਬੜਾ ਧਰਮਾਗੀ ਹਾਂ ਕਿ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਹੈ ਕਿ ਮੈਂ ਅੱਜ ਆਪਣੀ ਮਾਂ ਦੇ ਨਾਂ ਤੇ ਇੱਥੇ ਕੁਝ ਕਰ ਸਕਾਂ ਥੈਂਕ ਯੂ ਆਓ ਹਾਂ ਤੁਹਾਨੂੰ ਬਹੁਤ ਅਸੀਂ ਆਪਣੀ ਮਦਰ ਦੇ ਨਾਂ ਤੇ ਇੱਕ ਟਰਸਟ ਬਣਾਇਆ ਹੈ ਸਦਾਦੀਵੀ ਐਜੂਕੇਸ਼ਨ ਚੈਰੀਟੇਬਲ ਟਰਸਟ ਅਸੀਂ ਉਸ ਟਰਸਟ ਦੇ ਰਾਹੀਂ ਗਰੀਬ ਬੱਚੇ ਨੂੰ ਪੜ੍ਹਾਣੇ ਆ ਮੇਰੀ ਤੁਹਾਨੂੰ ਨਵਾਂ ਨਿਵਾਸੀਆਂ ਨੂੰ ਵੀ ਪ੍ਰਧਾਨ ਜੀ ਨੂੰ ਇਹ ਰਿਕੁਐਸਟ ਹੈ ਮੇਲੇ ਸਾਹਿਬ ਨੂੰ ਰਿਕੁਐਸਟ ਹੈ ਅਗਰ ਤੁਹਾਨੂੰ ਇੱਥੇ ਕੋਈ ਗਰੀਬ ਬੱਚੇ ਜਿਹੜੇ ਹਾਇਰ ਐਜੂਕੇਸ਼ਨ ਕਰਨਾ ਚਾਹੁੰਦੇ ਹੋ ਸਾਨੂੰ ਰეკਮੈਂਡ ਕਰੋ ਅਸੀਂ ਉਹਨਾਂ ਦੀ ਫੀਸਾਂ ਡਾਇਰੈਕਟ ਕਾਲਜ ਦੀ ਯੂਨੀਵਰਸਿਟੀ ਨੂੰ ਦੇਣੀ ਹੈ ਬਹੁਤ ਸਾਡਾ ਏਮ ਹੈ ਕਿ ਅਸੀਂ ਤੁਸੀ ਰੋਟੀ ਨਾ ਦਿਓ ਕਪੜਾ ਨਾ ਦਿਓ ਦਵਾਈ ਨਾ ਦਿਓ ਪੜ੍ਹਾਈ ਦੇ ਦਿਓ ਵਿੱਦਿਆ ਤੋਂ ਬੜਾ ਕੋਈ ਦਾਨ ਨਹੀਂ ਹੈ ਤਾਂ ਸਾਡੀ ਪੂਰੀ ਕੋਸ਼ਿਸ਼ ਰੋਜ਼ ਹੁੰਦੀ ਹੈ ਪਿਛਲੇ ਵੀ ਅਸੀਂ ਯੂਨੀਵਰਸਿਟੀ ਦੇ ਕੋਈ ਬੱਚਿਆਂ ਨੂੰ ਡੈਕ ਫੀਸ ਦਿੱਤੀ ਹੈ ਹੁਣ ਅਸੀਂ ਡੈਕ ਫੀਸ ਕਾਲਜ ਯੂਨੀਵਰਸਿਟੀ ਨੂੰ ਦੇਣੀ ਹੈ ਨਾ ਕਿ ਪ ਬੀਗਨ ਰਿਕਵੈਸਟ ਹੈ ਮੈਨੂੰ ਕੋਈ ਵੀ ਇਹ ਜਿਹੇ ਇੱਥੇ ਬੱਚੇ ਹੋਣ ਜਿਹੜੇ ਪੜਨਾ ਚਾਹੁੰਦੇ ਹੋਣ ਸਮਰਥ ਨਹੀਂ ਹੈ ਫੀਸਾਂ ਦੇ ਦੇ ਪੜਾਈ ਕਰਨ ਦੇ ਅਸੀਂ ਉਹਨਾਂ ਨੂੰ ਰੌਕ ਕਰਾਂਗੇ ਹਰ ਲੈਵਲ ਤੱਕ ਲੈ ਕੇ ਜਾਵਾਂਗੇ ਉਹਨੂੰ ਚਾਹੇ ਉਹ ਪੀ ਐਚ ਡੀ ਕਰਨ ਚਾਹੇ ਉਹ ਐਮ ਐਮ ਬੀਏ ਕਰਨੇ ਕੁਝ ਵੀ ਕਰਨ ਸਾਡੀ ਸੰਸਥਾ ਉਹਨਾਂ ਨੂੰ ਐਂਡ ਤੱਕ ਜਾ ਕੇ ਲੈ ਕੇ ਜਾਏ ਬਹੁਤ ਬਹੁਤ ਇਨਸ਼ਾ ਅੱਲਾਹ ਦੇ ਵਿੱਚ ਪਹੁੰਚੇ ਹੋਗੇ ਅੱਜ ਇਤਹਾਰਫ ਵਿੱਚ ਪਹੁੰਚਾ ਰਹੇ ਹਾਂ ਗੋਪਸ਼ਮੀ ਹੈ ਮੈਂ ਸਾਰੇ ਨਵਾਬ ਨਾਪਾ ਨਿਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਰੇ ਪੀਸ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕੀ ਦੇਣਾ ਚਾਹੁੰਦਾ। ਔਰ ਸਦਾ ਸਦਾ ਇਹ ਅਰਦਾਸ ਹੈ ਕਿ ਸਾਰੇ ਉਹ ਸੇਵਾ ਕਰੀਏ ਜੈ ਗੋਮਾ। ਦੇਖੋ ਮੈਂ ਹੁਣੇ ਆ ਐਮਐਲਏ ਸਾਹਿਬ ਨੂੰ ਸੁਣ ਰਿਹਾ ਸੀਗਾ ਉਹਨਾਂ ਨੇ ਕਿਹਾ ਵੀ ਉਹਨਾਂ ਦੀ ਆਪਸ ਗੱਲਬਾਤ ਹੋ ਗਈ ਹੈ ਔਰ ਜਿਹੜਾ ਗਊ ਸੈਂਸ ਦਾ ਪੈਸਾ ਆਪਾਂ ਸਾਰੇ ਜਾਣਦੇ ਵੀ ਕਾਫੀ ਬਸਤਾਂ ਦੇ ਉੱਤੇ ਸਰਕਾਰ ਵੱਲੋਂ ਗਊ ਸੈਂਸ ਤੇ ਟੈਕਸ ਵਸੂਲਿਆ ਜਾਂਦਾ ਉਹ ਜਿਹੇ ਗਊ ਸੈਂਸ ਦਾ ਪੈਸਾ ਗਊ ਸ਼ਾਲਾਵਾਂ ਨੂੰ ਦਿੱਤਾ ਜਾਵੇ। ਆ ਬਹੁਤ ਵਧੀਆ ਸਾਫ ਸੰਭਾਲ ਹੋ ਸਕਦੀ ਹੈ ਮਨੇ ਕਈ ਵਾਰ ਪਹਿਲਾਂ ਵੀ ਇਹ ਦੋਹਰਾਇਆ ਜਿਹੜੇ ਮੰਦਰ ਦਾ ਪ੍ਰਬੰਧ ਹੈ ਜਿੰਨੇ ਵੀ ਸਾਡੇ ਮੰਦਰ ਹੈ ਉਹ ਸਰਕਾਰ ਦੇ ਅੰਡਰ ਹੈ ਜੇ ਕਿਥੇ ਉਹ ਮੰਦਰਾਂ ਦਾ ਪ੍ਰਬੰਧ ਹਿੰਦੂ ਸਮਾਜ ਨੂੰ ਮਿਲੇ ਜਿਵੇਂ ਐ ਜੀ ਪੀ ਸੀ ਪ੍ਰਬੰਧ ਕਰਦੀ ਹੈ ਗੁਰਦੁਆਰਾ ਸਾਹਿਬਾਂ ਦੇ ਤਾਂ ਉਹ ਪੈਸਾ ਜਿਹੜਾ ਹਿੰਦੂ ਸਮਾਜ ਕੋਲ ਆ ਜਾਏਗਾ ਔਰ ਹਿੰਦੂ ਸਮਾਜ ਗਊਸ਼ਾਲਾਵਾਂ ਦਾ ਪ੍ਰਬੰਧ ਬਹੁਤ ਵਧੀਆ ਕਰ ਸਕਦਾ ਲੇਕਿਨ ਸਰਕਾਰ ਜਿਹੜਾ ਗਊ ਸੰਸ ਦਾ ਪੈਸਾ ਜੇ ਡਾਇਵਰਟ ਕਰਕੇ ਗਊਸ਼ਾਲਾਵਾਂ ਨੂੰ ਦੇਗੀ ਉਹਦਾ ਸੁਪਰਵਾਈਜ਼ਨ ਸਹੀ ਕਰੇ ਤੇ ਗਊ ਵੰਸ ਜਿਹੜਾ ਹੈ ਉਹ ਸੜਕਾਂ ਤੇ ਤੁਹਾਨੂੰ ਨਹੀਂ ਦਿਖਾਈ ਦੇਗਾ ਔਰ ਪੰਜਾਬ ਦੇ ਲੋਕ ਵੀ ਐਕਸੀਡੈਂਟ ਚ ਆਪਣੀ ਜਾਨ ਜੜੇ ਆ ਜੋਖਮ ਚ ਨਹੀਂ ਪਾਣਗੇ ਤੇ ਸਾਨੂੰ ਪੂਰੀ ਉਮੀਦ ਹੈ ਵੀ ਸਰਕਾਰ ਨੇ ਅੱਜ ਬੜਾ ਵਧੀਆ ਉਪਰਾਲਾ ਕੀਤਾ ਕਾਲੀ ਮਾਤਾ ਮੰਦਿਰ ਦਾ ਕਾਰਜ ਉਹ ਆਰੰਭੇ ਹੈ ਔਰ ਇਹ ਪਹਿਲੀ ਵਾਰੀ ਹੋਇਆ ਕਿ ਇੰਨੇ ਵੱਡੇ ਪੱਧਰ ਤੇ ਸਰਕਾਰ ਨੇ ਕਾਲੀ ਮਾਤਾ ਮੰਦਿਰ ਜਿਹੜਾ ਬਹੁਤ ਪ੍ਰਸਿੱਧ তী르ਸਥਾਨਾ ਉਹਦੇ ਤੇ ਧਿਆਨ ਦਿੱਤਾ ਤੇ ਸਰਕਾਰ ਗਊ ਸ਼ਾਲਾਵਾਂ ਦਾ ਵੀ ਜਿਹੜਾ ਬਣਦਾ ਪੈਸਾ ਹੈ ਸੈਂਸ ਦਾ ਪੈਸਾ ਉਹ ਗਊਸ਼ਾਲਾਵਾਂ ਨੂੰ ਦੇਖੇ ਔਰ ਅਮਨ ਜੀ ਜੈਸੇ ਉਹਨਾਂ ਦੇ ਸਾਥੀ ਜਿਹੜੇ ਗਊਸ਼ਾਲਾਵਾਂ ਦਾ ਪ੍ਰਬੰਧ ਦੇਖ ਰਹੇ ਔਰ ਅੱਜ ਗੋਪਾਸ਼ਟ ਵਿੱਚ ਹੈ ਉਹ ਦਿਨ ਸਰਕਾਰ ਇਸ ਮਾਮਲੇ ਤੇ ਗੌਰ ਕਰੇਗੀ। ਥੈਂਕ ਯੂ ਜੀ। ਅਮਨ ਜੀ ਕੋ ਚੱਲ ਜੇ। ਕੋਈ ਕੋਈ ਹਰ ਕੀ ਕਹਣਾ ਕੋਈ ਨਜ਼ਰ ਨਾ ਲੱਗ ਜਾਏ ਨਾ ਨਜ਼ਰ ਨਾ ਲੱਗ ਜਾਏ ਨਜ਼ਰ ਨਾ ਲੱਗ ਜਾਏ